ਕੈਨੇਡਾ ਦੇ ਵਿੱਚ ਖਾਲਿਸਤਾਨੀ ਅੱਤਵਾਦੀ ਦੱਸੇ ਜਾਂਦੇ ਹਰਦੀਪ ਸਿੰਘ ਨਿੱਝਰ ਕਤਲਕਾਂਡ ਦੇ ਵਿੱਚ ਹਾਲ ਹੀ ਵਿੱਚ ਗ੍ਰਿਫਤਾਰ ਕੀਤੇ ਗਏ ਤਿੰਨ ਨੌਜਵਾਨਾਂ ਦੇ ਵਿੱਚੋਂ ਕੋਟਕਪੂਰਾ ਦਾ 23 ਸਾਲਾ ਨੌਜਵਾਨ ਕਰਨ ਬਰਾੜ ਵੀ ਸ਼ਾਮਲ ਹੈ ਤੇ ਕਰੀਬ 4.5 ਸਾਲ ਪਹਿਲਾਂ ਉਹ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ ਤੇ ਉਸ ਦੇ ਪਿਤਾ ਦੀ ਕੁਝ ਦਿਨ ਪਹਿਲਾਂ ਹੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਪਰਿਵਾਰ ਦੇ ਵਿੱਚ ਉਸ ਦੇ ਦਾਦਾ ਅਤੇ ਉਸ ਦੀ ਮਾਤਾ ਸ਼ਾਮਲ ਹੈ ਤੇ ਹੁਣ ਪੁਲਿਸ ਵੱਲੋਂ ਉਸ ਦਾ ਸਾਰਾ ਰਿਕਾਰਡ ਖੰਗਾਲਿਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ।
ਇੱਦਾਂ ਜੀ, ਇੱਕ ਕਰਨਪ੍ਰੀਤ ਸਿੰਘ ਬਰਾੜ ਹੈ, ਜਿਹੜਾ ਕਿ ਮਨਦੀਪ ਸਿੰਘ ਬਰਾੜ ਦਾ ਪੁੱਤਰ ਹੈ, ਪਿੱਛੋਂ ਕੋਟ ਸੁਖੀਆ ਜਿਹੜੇ ਸਦਰ ਕੋਟਕਪੂਰੇ 'ਚ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ ਹੈ। ਹਾਲ ਉਹ ਸਿਟੀ ਕੋਟਕਪੂਰਾ 'ਚ ਕੁੜੀਆਂ ਵਾਲਾ ਸਕੂਲ ਹੈਗਾ, ਉਹਦੇ ਨੇੜੇ ਰਹਿੰਦੇ ਨੇ ਉਹਨਾਂ ਦਾ ਟੱਬਰ। ਇਹ ਉੱਥੇ ਦਾ ਵਿਅਕਤੀ ਹੈਗਾ ਤੇ ਇਹ ਕੁਝ ਤਕਰੀਬਨ 4.5 5 ਸਾਲ ਪਹਿਲਾਂ ਇੱਥੇ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹੁਣ ਸੁਣਿਆ ਕਿ ਵਰਕ ਪਰਮਿਟ ਤੇ ਹੈਗਾ ਤੇ ਇਹ ਇਹਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈਗੀ ਹੈ।
ਸਰ, ਇਹਦੇ ਘਰੇ ਕੌਣ ਕੌਣ ਆ ਤੇ?
ਇਹਦੇ ਫਾਦਰ ਦੀ ਰੀਸੈਂਟਲੀ ਡੈਥ ਹੋਈ ਹੈ ਜੀ। ਇੱਕ ਇਕੱਲਾ ਹੀ ਉਹ ਬੱਚਾ ਹੈਗਾ ਆਪਣੇ ਮਾਪਿਓ ਦਾ। ਮਦਰ ਹੈਗੇ ਨੇ, ਉਹ ਵੀ ਪਹਿਲਾਂ ਸਿੰਗਾਪੁਰ ਸਨ ਤੇ ਹੁਣ ਆਏ ਹੋਏ ਨੇ ਤੇ ਇੱਕ ਇਹਦੇ ਦਾਦਾ ਦਾਦੀ ਨੇ।
ਇਹਨੇ ਕੋਈ ਕ੍ਰਿਮੀਨਲ ਹਿਸਟਰੀ ਤਾਂ ਨਹੀਂ ਸਰ ਹੈਗੀ ਪਿਛਲੇ ਪਹਿਲਾਂ?
ਨਹੀਂ, ਕਿਰਾ ਇਸ ਬੱਚੇ ਦੀ ਹਜੇ ਤਾਈਂ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ।
ਸਰ, ਆਪਣੇ ਵੱਲੋਂ ਕੋਈ ਕਾਰਵਾਈ ਵੱਲੋਂ ਕੀਤੀ ਹੈ, ਕੋਈ ਜਾਣਕਾਰੀ ਹੋਣਾ ਸਰ?
ਹਜੇ ਤਾਂ ਜੀ ਇਹ ਵਾਇਆ ਨਿਊਜ਼ ਹੀ ਸਾਨੂੰ ਇਸ ਚੀਜ਼ ਫਿਲਟਰ ਹੋ ਕੇ ਆ ਰਹੀ ਹੈ ਤੇ ਬਾਕੀ ਜਿਉਂ ਕੋਈ ਸਾਨੂੰ ਲੱਗੇਗਾ ਤੇ ਅਸੀਂ ਉਦੋਂ ਦੀ ਕਾਰਵਾਈ ਅੱਗੇ ਕਰਾਂਗੇ।
Jagbani ਟੀਵੀ ਲਈ ਉਕਾੜਾ ਦੀ ਰਿਪੋਰਟ।